ਲਾਲ ਮਿਰਚ ਦੀ ਕੀਮਤ ਡਿੱਗੀ, ਮਾਲੀ ਖੇਤਰ ਦੇ ਕਿਸਾਨਾਂ ਨੇ ਮੁੜ ਪੈਡੀ ਦੀਆਂ ਵਾਢਾਂ ਵੱਲ ਰੁਝਾਨ ਕੀਤਾ। ਫਿਰੋਜ਼ਪੁਰ: ਪੰਜਾਬ ਦੇ ਮਾਲੀ ਖੇਤਰ 'ਚ ਕਈ ਕਿਸਾਨਾਂ ਨੇ ਲਾਲ ਮਿਰਚ ਦੀ ਕਾਸ਼ਤ ਛੱਡ ਕੇ ਮੁੜ ਪੈਡੀ ਦੀ ਵਾਢ ਵੱਲ ਰੁਝਾਨ ਦਿਖਾਇਆ ਹੈ। ਇਸ ਫੈਸਲੇ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਮਿਰਚ ਦੀ ਕੀਮਤਾਂ ਵਿੱਚ ਆਈ ਕਮਜ਼ੋਰੀ ਹੈ। ਕਿਸਾਨਾਂ ਅਨੁਸਾਰ ਪਿਛਲੇ ਹਫ਼ਤਿਆਂ ਵਿੱਚ ਲਾਲ ਮਿਰਚ ਦੀ ਕੀਮਤ ਸੱਠ ਤੋਂ ਸੱਤਰ ਰੁਪਏ ਕਿੱਲੋ ਤੱਕ ਡਿੱਗ ਗਈ ਹੈ, ਜਿਸ ਕਰਕੇ ਉਨ੍ਹਾਂ ਨੂੰ ਲਾਭ ਦੀ ਥਾਂ ਨੁਕਸਾਨ ਹੋ ਰਿਹਾ ਹੈ। ਕਿਸਾਨਾਂ ਦੀ ਵਿਆਖਿਆ। ਕਈ ਕਿਸਾਨਾਂ ਨੇ ਦੱਸਿਆ ਕਿ ਲਾਲ ਮਿਰਚ ਦੀ ਉਗਾਈ ਲਈ ਬਹੁਤ ਜ਼ਿਆਦਾ ਖਰਚਾ ਆਉਂਦਾ ਹੈ, ਖਾਦ, ਕੀਟਨਾਸ਼ਕ, ਮਜ਼ਦੂਰੀ ਅਤੇ ਨਿਮਾਣੀ ਸੰਭਾਲ। ਪਰ ਜਦੋਂ ਮਾਰਕੀਟ 'ਚ ਮੁੱਲ ਘਟ ਜਾਂਦੇ ਹਨ ਤਾਂ ਉਨ੍ਹਾਂ ਦੀ ਕਮਾਈ ਦੇ ਥਾਂ ਕਰਜ਼ਾ ਚੜ੍ਹ ਜਾਂਦਾ ਹੈ। ਕਿਸਾਨ ਗੁਰਦੇਵ ਸਿੰਘ ਨੇ ਕਿਹਾ, ਪਿਛਲੇ ਸਾਲ ਅਸੀਂ ਮਿਰਚੀ 'ਚ ਵਧੀਆ ਲਾਭ ਲਿਆ ਸੀ, ਪਰ ਇਸ ਵਾਰ ਮੰਡੀਆਂ 'ਚ ਰੇਟ ਥੱਲੇ ਡਿੱਗ ਗਏ। ਹੁਣ ਫਸਲ ਦੀ ਲਾਗਤ ਵੀ ਨਹੀਂ ਨਿਕਲ ਰਹੀ, ਇਸ ਕਰਕੇ ਅਸੀਂ ਪੈਡੀ ਲਾ ਲਈ। ਮਾਲੀ ਖੇਤਰ 'ਚ ਫੇਰ ਆ ਰਿਹਾ ਰੁਝਾਨ। ਮਾਲੀ ਖੇਤਰ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ ਵਿੱਚ ਹੌਲੀ-ਹੌਲੀ ਕਿਸਾਨ ਸਬਜ਼ੀਆਂ ਜਾਂ ਨਕਦੀ ਫਸਲਾਂ ਤੋਂ ਮੁੜ ਰਵਾਇਤੀ ਧਾਨ ਦੀ ਵਾਢ ਵੱਲ ਵਾਪਸ ਮੁੜ ਰਹੇ ਹਨ। ਇਹ ਨਿੱਤ ਨਵੇਂ ਚੁਣੌਤੀਆਂ ਅਤੇ ਮੌਸਮ ਦੀਆਂ ਬਦਲ ਰਹੀਆਂ ਹਾਲਾਤਾਂ ਨੂੰ ਲੈ ਕੇ ਵੀ ਹੋ ਰਿਹਾ ਹੈ। ਖੇਤੀਬਾੜੀ ਵਿਭਾਗ ਦੀ ਚੇਤਾਵਨੀ। ਵਿਭਾਗ ਨੇ ਕਿਸਾਨਾਂ ਨੂੰ ਸਾਵਧਾਨ ਕੀਤਾ ਹੈ ਕਿ ਪਾਣੀ ਦੀ ਘਾਟ ਅਤੇ ਮਿੱਟੀ ਦੀ ਗਿਰਾਵਟ ਨੂੰ ਧਿਆਨ ਵਿੱਚ ਰੱਖਦਿਆਂ ਰਵਾਇਤੀ ਫਸਲਾਂ ਤੋਂ ਹਟ ਕੇ ਵਿਕਲਪਿਕ ਕਾਸ਼ਤਾਂ ਵੱਲ ਧਿਆਨ ਦਿਓ। ਲਾਲ ਮਿਰਚ, ਮੱਕੀ, ਸੂਆ, ਕਪਾਹ ਵਰਗੀਆਂ ਫਸਲਾਂ ਲਈ ਸੁਧਰੇ ਹੋਏ ਮਾਰਕੀਟ ਸਬੰਧ ਬਣਾਉਣ ਦੀ ਲੋੜ ਹੈ। ਸਾਰ। ਲਾਲ ਮਿਰਚ ਦੀਆਂ ਕੀਮਤਾਂ ਵਿੱਚ ਆਈ ਤੀਬਰ ਗਿਰਾਵਟ ਨੇ ਫਿਰੋਜ਼ਪੁਰ ਸਹਿਤ ਮਾਲੀ ਖੇਤਰ ਦੇ ਕਿਸਾਨਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਖਪਤ ਤੋਂ ਘੱਟ ਰੇਟ ਮਿਲਣ ਕਰਕੇ ਕਈਆਂ ਨੇ ਫੈਸਲਾ ਲਿਆ ਹੈ ਕਿ ਧਾਨ ਦੀ ਵਾਢ ਮੁੜ ਸ਼ੁਰੂ ਕੀਤੀ ਜਾਵੇ।